ਇਹ ਸਤਯੁਗ ਦੇ ਕੋਈ ਦੁਆਪਰ ਦੇ ਕੋਈ ਤ੍ਰੇਤੇ ਦੇ ਅਵਤਾਰ। ਸਤਯੁਗ ਦੇ ਕੋਈ ਦੁਆਪਰ ਦੇ ਕੋਈ ਤ੍ਰੇਤੇ ਦੇ ਅਵਤਾਰ। ਕਰਤੇ ਦਾ ਨਾਮ ਜਪਾਇਆ ਜਿਨੇ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨੇ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਦੇ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਇਹ ਸਤਯੁਗ ਦੇ ਵਿੱਚ ਵਾਸਦੇਵ ਤੂੰ ਬਣ ਕੇ ਜਗ ਵਿੱਚ ਆਇਆ। ਸਤਯੁਗ ਦੇ ਵਿੱਚ ਵਾਸਦੇਵ ਤੂੰ ਬਣ ਕੇ ਜਗ ਵਿੱਚ ਆਇਆ।
ਸਤਯੁਗ ਦੇ ਵਿੱਚ ਵਾਸਦੇਵ ਤੂੰ ਬਣ ਕੇ ਸਤਯੁਗ ਆਇਆ। ਸਤਯੁਗ ਦੇ ਵਿੱਚ ਵਾਸਦੇਵ ਤੂੰ ਬਣ ਕੇ ਜਗ ਵਿੱਚ ਆਇਆ।
ਇਹ ਬ੍ਰਹਮਾ ਸ਼ਿਵ ਜੀ ਵਿਸ਼ਨੂੰ ਬਣ ਕੇ ਤੂੰ ਹੀ ਨਾਮ ਜਪਾਇਆ। ਬ੍ਰਹਮਾ ਸ਼ਿਵ ਜੀ ਵਿਸ਼ਨੂੰ ਬਣ ਕੇ ਤੂੰ ਹੀ ਨਾਮ ਜਪਾਇਆ।
ਬ੍ਰਹਮਾ ਵਿਸ਼ਨੂੰ ਸ਼ਿਵ ਜੀ ਬਣ ਕੇ ਤੂੰ ਹੀ ਨਾਮ ਜਪਾਇਆ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਬਣ ਕੇ ਤੂੰ ਹੀ ਨਾਮ ਜਪਾਇਆ।
ਇੱਕ ਸੰਸਾਰੀ ਇੱਕ ਦੇ ਬਾਨੀ, ਇੱਕ ਸੰਸਾਰੀ ਇੱਕ ਦੇ ਬਾਨੀ, ਇੱਕ ਸਾਜੇ ਸੰਸਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਇਹ ਤ੍ਰੇਤੇ ਯੁਗ ਵਿੱਚ ਜਨਮ ਧਾਰ ਕੇ ਰਾਮ ਤੂੰ ਬਣ ਕੇ ਆਇਆ। ਤ੍ਰੇਤੇ ਯੁਗ ਵਿੱਚ ਜਨਮ ਧਾਰ ਕੇ ਰਾਮ ਤੂੰ ਬਣ ਕੇ ਆਇਆ।
ਉਹ ਤ੍ਰੇਤੇ ਯੁਗ ਵਿੱਚ ਜਨਮ ਧਾਰ ਕੇ ਰਾਮ ਤੂੰ ਬਣ ਕੇ ਆਇਆ। ਤ੍ਰੇਤੇ ਯੁਗ ਵਿੱਚ ਜਨਮ ਧਾਰ ਕੇ ਰਾਮ ਤੂੰ ਬਣ ਕੇ ਆਇਆ।
ਚਰਨ ਪਾਏ ਕਰ ਭੀਲਣੀ ਦੇ ਤੂੰ ਸੱਚਾ ਪ੍ਰੇਮ ਵਿਖਾਇਆ। ਚਰਨ ਪਾਏ ਕਰ ਭੀਲਣੀ ਦੇ ਤੂੰ ਸੱਚਾ ਪ੍ਰੇਮ ਵਿਖਾਇਆ।
ਉਹ ਚਰਨ ਪਾਏ ਕਰ ਭੀਲਣੀ ਦੇ ਤੂੰ ਸੱਚਾ ਪ੍ਰੇਮ ਵਿਖਾਇਆ। ਚਰਨ ਪਾਏ ਕਰ ਭੀਲਣੀ ਦੇ ਤੂੰ ਸੱਚਾ ਪ੍ਰੇਮ ਵਿਖਾਇਆ।
ਪ੍ਰੇਮ ਉਹਦੇ ਦੇ ਬੇਰ ਤੂੰ ਖਾਦੇ, ਪ੍ਰੇਮ ਉਹਦੇ ਦੇ ਬੇਰ ਤੂੰ ਖਾਦੇ, ਤੇਰੀ ਜੈ ਜੈਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਇਹ ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ। ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ।
ਉਹ ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ। ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ।
ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ। ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ।
ਉਹ ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ। ਦੁਆਪਰ ਯੁਗ ਵਿੱਚ ਜਨਮ ਧਾਰ ਕੇ ਬਣਿਆ ਤੂੰ ਕ੍ਰਿਸ਼ਨ ਮਰਾਰੀ।
ਸੁਦਾਮੇ ਦਾ ਤੂੰ ਸਿਦਕ ਜਮਾਇਆ ਤੇਰੀ ਕਲਾ ਨਿਆਰੀ। ਸੁਦਾਮੇ ਦਾ ਤੂੰ ਸਿਦਕ ਜਮਾਇਆ ਤੇਰੀ ਕਲਾ ਨਿਆਰੀ।
ਉਹ ਸੁਦਾਮੇ ਦਾ ਤੂੰ ਸਿਦਕ ਜਮਾਇਆ ਤੇਰੀ ਕਲਾ ਨਿਆਰੀ। ਸੁਦਾਮੇ ਦਾ ਤੂੰ ਰਿਜ਼ਕ ਜਮਾਇਆ ਤੇਰੀ ਕਲਾ ਨਿਆਰੀ।
ਇਹ ਦ੍ਰੋਪਦੀ ਦੀ ਤੂੰ ਭਰੀ ਸਭਾ ਵਿੱਚ, ਦ੍ਰੋਪਦੀ ਦੀ ਤੂੰ ਭਰੀ ਸਭਾ ਵਿੱਚ ਆ ਕੇ ਰੱਖ ਲਈ ਲਾਜ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਧਿਆਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਇਹ ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ। ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ।
ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ। ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ।
ਇਹ ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ। ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ।
ਉਹ ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ। ਕਲਯੁਗ ਦੇ ਵਿੱਚ ਨਾਨਕ ਦੇਵ ਜੀ ਆ ਗਏ ਪਰ ਉਪਕਾਰੀ।
ਇਹ ਬਾਬਰ ਦਾ ਜਿਨ ਮਾਨ ਤੋੜਿਆ ਤਾਰਿਆ ਵਲੀ ਕੰਧਾਰੀ। ਬਾਬਰ ਦਾ ਜਿਨ ਮਾਨ ਤੋੜਿਆ ਤਾਰਿਆ ਵਲੀ ਕੰਧਾਰੀ।
ਉਹ ਬਾਬਰ ਦਾ ਜਿਨ ਮਾਨ ਤੋੜਿਆ ਤਾਰਿਆ ਵਲੀ ਕੰਧਾਰੀ। ਬਾਬਰ ਦਾ ਜਿਨ ਮਾਨ ਤੋੜਿਆ ਤਾਰਿਆ ਵਲੀ ਕੰਧਾਰੀ।
ਇਹ ਸੱਜਣ ਠੱਗ ਨੂੰ ਸੱਜਣ ਬਣਾ ਕੇ, ਸੱਜਣ ਠੱਗ ਨੂੰ ਸੱਜਣ ਬਣਾ ਕੇ ਕੌਡਾ ਲਿਆ ਸਦਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ।
ਇਹ ਚੌਂ ਜੁਗਾਂ ਦੀ ਕਲਾ ਤੋਂ ਲੈ ਕੇ ਬਣਿਆ ਆਪ ਸਹਾਰਾ। ਚੌਂ ਜੁਗਾਂ ਦੀ ਕਲਾ ਤੋਂ ਲੈ ਕੇ ਬਣਿਆ ਆਪ ਸਹਾਰਾ।
ਉਹ ਚੌਂ ਜੁਗਾਂ ਦੀ ਕਲਾ ਤੋਂ ਲੈ ਕੇ ਬਣਿਆ ਆਪ ਸਹਾਰਾ। ਚੌਂ ਜੁਗਾਂ ਦੀ ਕਲਾ ਤੋਂ ਲੈ ਕੇ ਬਣਿਆ ਆਪ ਸਹਾਰਾ।
ਇਹ ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ। ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ।
ਓ ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ। ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ।
ਇਹ ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ। ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ।
ਓ ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ। ਵਾਹਿਗੁਰੂ ਮੰਤਰ ਸਭ ਤੋਂ ਉੱਚਾ ਜਪਦਾ ਏ ਜਗ ਸਾਰਾ।
ਤੂੰ ਵੀ ਫਿਰ ਤੇ ਨਾਮ ਜਪ ਲੈ, ਤੂੰ ਵੀ ਫਿਰ ਤੇ ਨਾਮ ਜਪ ਲੈ, ਝੂਠੇ ਛੱਡ ਵਪਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ।
ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ। ਕਰਤੇ ਦਾ ਨਾਮ ਜਪਾਇਆ ਜਿਨ ਆਈ ਕਲਯੁੱਗ ਵਿੱਚ ਸਰਕਾਰ।